ਬੱਚੇ ਦੇ ਜਨਮ ਦੀਆਂ ਅਫਵਾਹਾਂ ਤੇ ਬੋਲੇ ਬਾਪੂ balkaur singh. ਪੋਸਟ ਸਾਂਝੀ ਕਰ ਅਫਵਾਹਾਂ ਤੇ ਲਗਾਈ ਠੱਪ। ਦੱਸੀ ਬੱਚੇ ਦੇ ਜਨਮ ਦੀ ਅਸਲ ਸੱਚਾਈ। ਸੁਣੋ ਕੀ ਕਿਹਾ ਬਾਪੂ balkaur singh ਨੇ। ਕੁਝ ਦਿਨਾਂ ਤੋਂ ਲਗਾਤਾਰ ਕਈ ਨਹੀਂ ਬਲਕਿ ਬਹੁਤ ਸਾਰੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਉੱਡ ਰਹੀਆਂ ਹਨ ਕਿ ਸਿੱਧੂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਸਕਦੀਆਂ ਨੇ, ਬੱਚੇ ਦੀ ਕਿਲਕਾਰੀਆਂ ਗੂੰਜ ਸਕਦੀਆਂ ਨੇ, ਜਿਸ ਤੋਂ ਬਾਅਦ ਹੁਣ ਬਾਪੂ balkaur singh ਜੀ ਨੂੰ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕਰਨਾ ਪਿਆ, ਕਿਉਂਕਿ ਜਿਹੜੀਆਂ ਅਫਵਾਹਾਂ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਬਲਕਿ ਹੋਰ ਵੀ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਤੇ ਇਹ ਦੇਖਦੇ ਹੋਏ ਬਾਪੂ balkaur singh ਜੀ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ ਲਿਖਦੇ ਹਨ, ਸਿੱਧੂ ਨੂੰ ਚਾਹਣ ਵਾਲਿਆਂ ਦੇ ਅਸੀਂ ਧੰਨਵਾਦੀ ਹਾਂ ਜੋ ਸਾਡੇ ਪਰਿਵਾਰ ਪ੍ਰਤੀ ਫਿਕਰਮੰਦ ਹਨ, ਪਰ ਅਸੀਂ ਬੇਨਤੀ ਕਰਦੇ ਹਾਂ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਬਾਰੇ ਚਲਾਈਆਂ ਜਾ ਰਹੀਆਂ ਹਨ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ। ਜੋ ਵੀ ਖਬਰ ਹੋਵੇਗੀ ਪਰਿਵਾਰ ਵੱਲੋਂ ਤੁਹਾਡੇ ਸਭ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਜਿਹੜੀਆਂ ਅਫਵਾਹਾਂ ਸਿੱਧੂ ਦੇ ਫੈਨਸ ਤੱਕ ਪਹੁੰਚ ਰਹੀਆਂ ਨੇ, ਇਹ ਸਭ ਦੇਖਦੇ ਹੋਏ ਬਾਪੂ balkaur singh ਜੀ ਨੂੰ ਇਹ ਪੋਸਟ ਸਾਂਝੀ ਕਰਨੀ ਪਈ ਹੈ ਤਾਂ ਜੋ ਫੈਨਸ ਤੱਕ ਕੋਈ ਵੀ ਗਲਤ ਅਫਵਾਹ ਨਾ ਪਹੁੰਚ ਸਕੇ। ਦੱਸ ਦਈਏ ਕਿ ਬਾਪੂ balkaur singh ਜੀ ਨੇ ਇਹ ਪੋਸਟ ਸਾਂਝੀ ਕਰਦੇ ਹੋਏ ਬੇਨਤੀ ਕੀਤੀ ਹੈ ਕਿ ਗਲਤ ਅਫਵਾਹਾਂ ਨਾ ਫੈਲਾਈ ਜਾਵੇ ਅਤੇ ਫੈਨਸ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ ਜਦੋਂ ਤੱਕ ਕਿ ਬਾਪੂ balkaur singh ਜਾਂ ਉਹਨਾਂ ਦੇ ਪਰਿਵਾਰ ਵੱਲੋਂ ਇਸ ਗੱਲ ਦੀ ਪੁਸ਼ਟੀ ਨਾ ਕੀਤੀ ਜਾਵੇ। ਦੱਸ ਦਈਏ ਕਿ ਇਸ ਪੋਸਟ ਤੇ ਸਿੱਧੂ ਦੇ ਫੈਨਸ ਵੱਲੋਂ ਸਹਿਮਤੀ ਜਤਾਈ ਜਾ ਰਹੀ ਹੈ। ਬੱਚੇ ਦੇ ਜਨਮ ਦੀਆਂ ਅਫਵਾਹਾਂ ਤੇ ਬੋਲੇ ਬਾਪੂ balkaur singh. ਪੋਸਟ ਸਾਂਝੀ ਕਰ ਅਫਵਾਹਾਂ ਤੇ ਲਗਾਈ ਠੱਪ। ਦੱਸੀ ਬੱਚੇ ਦੇ ਜਨਮ ਦੀ ਅਸਲ ਸੱਚਾਈ। ਸੁਣੋ ਕੀ ਕਿਹਾ ਬਾਪੂ balkaur singh ਨੇ। ਕੁਝ ਦਿਨਾਂ ਤੋਂ ਲਗਾਤਾਰ ਕਈ ਨਹੀਂ ਬਲਕਿ ਬਹੁਤ ਸਾਰੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਉੱਡ ਰਹੀਆਂ ਹਨ ਕਿ ਸਿੱਧੂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਆ ਸਕਦੀਆਂ ਨੇ, ਬੱਚੇ ਦੀ ਕਿਲਕਾਰੀਆਂ ਗੂੰਜ ਸਕਦੀਆਂ ਨੇ, ਜਿਸ ਤੋਂ ਬਾਅਦ ਹੁਣ ਬਾਪੂ balkaur singh ਜੀ ਨੂੰ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝਾ ਕਰਨਾ ਪਿਆ, ਕਿਉਂਕਿ ਜਿਹੜੀਆਂ ਅਫਵਾਹਾਂ ਉਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਬਲਕਿ ਹੋਰ ਵੀ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਤੇ ਇਹ ਦੇਖਦੇ ਹੋਏ ਬਾਪੂ balkaur singh ਜੀ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਉਹ ਲਿਖਦੇ ਹਨ, ਸਿੱਧੂ ਨੂੰ ਚਾਹਣ ਵਾਲਿਆਂ ਦੇ ਅਸੀਂ ਧੰਨਵਾਦੀ ਹਾਂ ਜੋ ਸਾਡੇ ਪਰਿਵਾਰ ਪ੍ਰਤੀ ਫਿਕਰਮੰਦ ਹਨ, ਪਰ ਅਸੀਂ ਬੇਨਤੀ ਕਰਦੇ ਹਾਂ ਬਹੁਤ ਸਾਰੀਆਂ ਅਫਵਾਹਾਂ ਪਰਿਵਾਰ ਬਾਰੇ ਚਲਾਈਆਂ ਜਾ ਰਹੀਆਂ ਹਨ, ਉਹਨਾਂ ਤੇ ਯਕੀਨ ਨਾ ਕੀਤਾ ਜਾਵੇ। ਜੋ ਵੀ ਖਬਰ ਹੋਵੇਗੀ ਪਰਿਵਾਰ ਵੱਲੋਂ ਤੁਹਾਡੇ ਸਭ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਦੱਸ ਦਈਏ ਕਿ ਜਿਹੜੀਆਂ ਅਫਵਾਹਾਂ ਸਿੱਧੂ ਦੇ ਫੈਨਸ ਤੱਕ ਪਹੁੰਚ ਰਹੀਆਂ ਨੇ, ਇਹ ਸਭ ਦੇਖਦੇ ਹੋਏ ਬਾਪੂ balkaur singh ਜੀ ਨੂੰ ਇਹ ਪੋਸਟ ਸਾਂਝੀ ਕਰਨੀ ਪਈ ਹੈ ਤਾਂ ਜੋ ਫੈਨਸ ਤੱਕ ਕੋਈ ਵੀ ਗਲਤ ਅਫਵਾਹ ਨਾ ਪਹੁੰਚ ਸਕੇ। ਦੱਸ ਦਈਏ ਕਿ ਬਾਪੂ balkaur singh ਜੀ ਨੇ ਇਹ ਪੋਸਟ ਸਾਂਝੀ ਕਰਦੇ ਹੋਏ ਬੇਨਤੀ ਕੀਤੀ ਹੈ ਕਿ ਗਲਤ ਅਫਵਾਹਾਂ ਨਾ ਫੈਲਾਈ ਜਾਵੇ ਅਤੇ ਫੈਨਸ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ ਜਦੋਂ ਤੱਕ ਕਿ ਬਾਪੂ balkaur ਸਿੰਘ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਇਸ ਗੱਲ ਦੀ ਪੁਸ਼ਟੀ ਨਾ ਕੀਤੀ ਜਾਵੇ। ਦੱਸ ਦਈਏ ਕਿ ਇਸ ਪੋਸਟ ਤੇ ਸਿੱਧੂ ਦੇ ਫੈਨਸ ਵੱਲੋਂ ਸਹਿਮਤੀ ਜਤਾਈ ਜਾ ਰਹੀ ਹੈ।